ਸਤਿ ਸ਼੍ਰੀ ਅਕਾਲ ਜੀ। ਬਰਕਤ ਵੀਡੀਓ ਵਿੱਚ ਜਦੋਂ ਪ੍ਰੀਤ ਤੋਂ ਵਿੱਕੀ ਤੇ ਉਸ ਦੀ ਸੱਸ ਮਾਫੀ ਮੰਗ ਲੈਂਦੇ ਹਨ ਤੇ ਫਿਰ ਸਾਰੇ ਆਪਣੇ ਘਰ ਚਲੇ ਜਾਂਦੇ ਹਨ ਤੇ ਫਿਰ ਕਮਲ ਤੇ ਡੈਡੀ ਮੰਮੀ ਨੂੰ ਬਹੁਤ ਬੋਲਦੇ ਆ ਕਿ ਕਹਿੰਦੇ ਹਨ ਕਿ ਤੁਹਾਡੇ ਜਵਾਈ ਨੇ ਤੁਹਾਡੀ ਵੀ ਲਾਜ ਨਹੀਂ ਰੱਖੀ, ਤੁਹਾਡੇ ਖਿਲਾਫ ਕਿੰਨਾ ਕੁਝ ਬੋਲ ਦਿੱਤਾ, ਪਰ ਤੁਸੀਂ ਆਪਣੇ ਜਵਾਈ ਲਈ ਤਾਂ ਸਾਡੇ ਨਾਲ ਲੜਦੇ ਰਹੇ। ਫਿਰ ਮੰਮੀ ਕਮਲ ਤੇ ਡੈਡੀ ਤੋਂ ਮਾਫੀ ਮੰਗਦੇ ਹਨ। ਫਿਰ ਜਦੋਂ ਵਿੱਕੀ ਪ੍ਰੀਤ ਨੂੰ ਕਹਿੰਦਾ ਹੈ ਕਿ ਤੂੰ ਛੋਟੀ ਜਿਹੀ ਗੱਲ ਕਰਕੇ ਆਪਣੇ ਸਾਰੇ ਪਰਿਵਾਰ ਨੂੰ ਲੈ ਕੇ ਆ ਗਈ ਤੇ ਸਾਡੇ ਗੁਆਂਢ ਵਿੱਚ ਕਿੰਨੀ ਬੇਇੱਜ਼ਤੀ ਕੀਤੀ ਤੇ ਸਾਰੇ ਤੇ ਨਾਲੇ ਭਰਾ ਨੇ ਤਾਂ ਮੈਨੂੰ ਬਹੁਤ ਬੁਰਾ ਭਲਾ ਕਿਹਾ, ਹੁਣ ਤੂੰ ਸਾਡੇ ਕੋਲ ਕਿਉਂ ਆ ਗਈ, ਤੇਰੇ ਘਰਦਿਆਂ ਨੇ ਰੱਖਿਆ ਨਹੀਂ ਤੈਨੂੰ। ਫਿਰ ਪ੍ਰੀਤ ਬਹੁਤ ਦੁਖੀ ਹੁੰਦੀ ਆ ਕਿ ਰੋਂਦੀ ਆ, ਮੈਂ ਆਪਣੇ ਭਰਾ ਨੂੰ ਫੋਨ ਕਰ ਦਿੰਦੀ ਆ ਮੈਨੂੰ ਲੈ ਜਾਣ, ਪਰ ਵਿੱਕੀ ਉਸਨੂੰ ਫਿਰ ਕੁੱਟਦਾ ਹੈ ਤੇ ਅੰਦਰ ਬੰਦ ਕਰ ਦਿੰਦਾ ਹੈ ਤੇ ਕਹਿੰਦਾ ਹੈ ਜੇ ਸਾਡੇ ਘਰ ਦੀ ਕੋਈ ਵੀ ਗੱਲ ਬਾਹਰ ਕੀਤੀ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਕੀ ਨਹੀਂ ਤੈਨੂੰ ਲੱਗਦਾ ਕਿ ਤੇਰੇ ਭਰਾ ਤੋਂ ਮੈਂ ਡਰ ਗਿਆ ਆ? ਮੈਂ ਨਹੀਂ ਡਰਦਾ ਕਿਸੇ ਤੋਂ, ਉਹਨਾਂ ਨੇ ਤਾਂ ਮੇਰੇ ਤੋਂ ਬਿਨਾਂ ਉਹਨਾਂ ਦਾ ਸਰਨਾ ਨਹੀਂ, ਕਿਉਂਕਿ ਉਹ ਤੈਨੂੰ ਆਪਣੇ ਘਰ ਨਹੀਂ ਰੱਖ ਸਕਦੇ, ਉਹਨਾਂ ਨੂੰ ਤਾਂ ਤੂੰ ਬੋਝ ਲੱਗਦੀ ਆ। ਜੇ ਫਿਰ ਤੂੰ ਸਾਰੀਆਂ ਗੱਲਾਂ ਦੱਸੀਆਂ ਤਾਂ ਸੋਚ ਲਈ ਕਿ ਮੈਂ ਕਿਉਂ ਸੋਚਦੀ ਹਾਂ ਕਿ ਮੈਂ ਕਿਉਂ ਆ ਗਈ ਇਹਨਾਂ ਦੀਆਂ ਗੱਲਾਂ ਵਿੱਚ, ਮੈਨੂੰ ਨਹੀਂ ਸੀ ਪਤਾ ਕਿ ਇੱਦਾਂ ਦੇ ਨਿਕਲਣਗੇ। ਹੁਣ ਪ੍ਰੀਤ ਆਪਣੇ ਘਰਦਿਆਂ ਨਾਲ ਕਿੱਦਾਂ ਗੱਲ ਕਰੇਗੀ, ਕਿਉਂਕਿ ਵਿੱਕੀ ਨੇ ਉਸਦਾ ਫੋਨ ਵੀ ਤੋੜ ਦਿੱਤਾ ਜੋ ਉਸਦੀ ਮੰਮੀ ਨੇ ਲੈ ਕੇ ਦਿੱਤਾ ਸੀ। ਇਹ ਸਾਰਾ ਕੁਝ ਪ੍ਰੀਤ ਨੇ ਘਰਦਿਆਂ ਨੂੰ ਕਦੋਂ ਪਤਾ ਲੱਗੇਗਾ, ਕਦੋਂ ਪ੍ਰੀਤ ਇਹਨਾਂ ਦੇ ਚੁੰਗਲ ਵਿੱਚੋਂ ਛੁੱਟੇਗੀ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।